ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਕੋਈ ਬਾਹਰੋਂ ਵੇਚਣ ਆਉਂਦਾ, ਜੋ ਤੁਹਾਨੂੰ ਤਰੀਕਾ ਸਹੀ ਲੱਗਦਾ, ਜਿਹੜੇ ਤਰੀਕੇ ਨਾਲ ਤੁਸੀਂ ਦੱਸਣਾ ਚਾਹੁੰਦੇ ਜੇ, ਉਹਦੇ ਬਾਰੇ ਸਾਨੂੰ 10 ਲੱਖ ਦਾ ਕਾਰਡ ਥੋੜ੍ਹੇ ਦਿਨਾਂ ਤੱਕ ਇੱਕ 10 ਲੱਖ ਦਾ ਕਾਰਡ ਤੁਹਾਡਾ।
ਤੀਜਾ ਵਿਸ਼ਾ ਪਤਾ ਕਿਹੜਾ ਜੇ? ਆਂਦਾ ਉਸ ਪਿੰਡ 'ਚ, ਉਸ ਦੇਸ਼ 'ਚ, ਉਸ ਕੌਮ 'ਚ ਨਸ਼ਾ ਵਾੜ ਦਿਓ। ਅਸੀਂ ਕਿਹਾ ਫੇਰ? ਆਂਦਾ ਜਦੋਂ ਨਸ਼ਾ ਵਾੜ ਦਿਓਗੇ ਨਾ, ਤੀਜਾ ਕੰਮ, ਉਹ ਫਿਰ ਤੁਹਾਨੂੰ ਮਾਰਨ ਦੀ ਲੋੜ ਨਹੀਂ ਪੈਣੀ, ਉਹਨਾਂ ਆਪਣੇ ਆਪ ਹੀ ਮਰ ਜਾਣਾ ਜੀ।
ਹਲਕਾ incharge Fathegarh churian ਸਰਦਾਰ balbir singh pannu ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੈਦਪੁਰ ਕਲਾਂ, ਪਿੰਡ ਬੱਦੋਵਾਲ ਖੁਰਦ ਪਿੰਡ ਵਾਸੀਆਂ ਨਾਲ ਕੀਤੀਆਂ ਮੀਟਿੰਗਾਂ। ਇਸ ਮੌਕੇ ਬੋਲਦੇ ਹੋਏ balbir singh pannu ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਓਨੀ ਦੇਰ ਨਸ਼ਾ ਜੜ੍ਹ ਤੋਂ ਖਤਮ ਨਹੀਂ ਕੀਤਾ ਜਾ ਸਕਦਾ, ਜਿੰਨੀ ਦੇਰ ਪਿੰਡ ਵਾਸੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦਾ ਸਹਿਯੋਗ ਨਹੀਂ ਕਰਨਗੇ। ਇੱਥੇ ਬੋਲਦੇ ਹੋਏ balbir singh pannu ਨੇ ਕਿਹਾ ਕਿ ਪਿੰਡ ਦਾ ਕੋਈ ਵੀ ਪੰਚ, ਸਰਪੰਚ ਜਾਂ ਨੰਬਰਦਾਰ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਾ ਦੇਵੇ, ਤਾਂ ਜੋ ਕੋਈ ਵੀ ਵਿਅਕਤੀ ਨਸ਼ਾ ਤਸਕਰ ਨਾ ਬਣ ਸਕੇ ਅਤੇ ਨਾ ਹੀ ਕਦੇ ਕੋਈ ਨਸ਼ਾ ਵੇਚਣ ਬਾਰੇ ਸੋਚੇ। ਇੱਥੇ ਹੀ ਬੋਲਦੇ ਹੋਏ balbir singh pannu ਨੇ ਪੰਜਾਬ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਤੇ ਚਾਨਣਾ ਵੀ ਪਾਇਆ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਉਹਨਾਂ ਕਿਹਾ ਵੀ ਤਿੰਨ ਕੰਮ ਕਰਨੇ ਪੈਂਦੇ ਨੇ ਜਿਸ ਦੇਸ਼ ਨੂੰ ਮਾਰਨਾ ਹੋਵੇ, ਜਿਸ ਕੌਮ ਨੂੰ ਮਾਰਨਾ ਹੋਵੇ, ਜਿਸ ਪਿੰਡ ਨੂੰ ਮਾਰਨਾ ਹੋਵੇ, ਜਿਸ ਟੱਬਰ ਨੂੰ ਮਾਰਨਾ ਹੋਵੇ। ਆਹ ਪੁੱਛਿਆ ਪ੍ਰੋਫੈਸਰ ਸਾਹਿਬ, ਉਹ ਕਿਹੜੇ ਤਿੰਨ ਕੰਮ ਨੇ? ਸਭ ਤੋਂ ਪਹਿਲਾ ਕੰਮ ਉਹਨਾਂ ਕੀ ਦੱਸਿਆ? ਇਹਨਾਂ ਲੋਕਾਂ ਨੂੰ ਅਨਪੜ੍ਹ ਰੱਖੋ, ਇਹਨਾਂ ਲੋਕਾਂ ਨੂੰ ਅਨਪੜ੍ਹ ਰੱਖੋ, ਅਨਪੜ੍ਹ, ਪੜ੍ਹ ਨਾ ਜਾਣ ਕਿਤੇ, ਜੇ ਪੜ੍ਹ ਕੇ ਤਾਂ ਸੋਝੀ ਪੈ ਜਾਣੀ ਆ। ਦੂਜਾ ਕੰਮ ਉਹਨੇ ਸਾਨੂੰ ਦੱਸਿਆ ਤਾਂ ਉਹਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਦਿਓ, ਉਹ ਰੋਜੀ ਰੋਟੀ ਦੇ ਮਸਲੇ ਰੁੱਝਿਆ ਰਹੇ, ਰੋਜੀ ਰੋਟੀ ਦੇ ਮਸਲੇ ਰੁੱਝਿਆ ਰਹੇ, ਉਹਨੂੰ ਪਤਾ ਨਾ ਲੱਗੇ ਦੁਨੀਆ ਕੀ ਆ, ਕੀ ਆਇਆ, ਕਿਸ ਤਰ੍ਹਾਂ ਕਰਨਾ। ਤੇ ਤੀਜਾ ਵਿਸ਼ਾ ਪਤਾ ਕਿਹੜਾ ਜੇ? ਆਂਦਾ ਉਸ ਪਿੰਡ 'ਚ, ਉਸ ਦੇਸ਼ 'ਚ, ਉਸ ਕੌਮ 'ਚ ਨਸ਼ਾ ਵਾੜ ਦਿਓ। ਅਸੀਂ ਕਿਹਾ ਫੇਰ? ਆਂਦਾ ਜਦੋਂ ਨਸ਼ਾ ਵਾੜ ਦਿਓਗੇ ਨਾ, ਤੀਜਾ ਕੰਮ, ਉਹ ਫਿਰ ਤੁਹਾਨੂੰ ਮਾਰਨ ਦੀ ਲੋੜ ਨਹੀਂ ਪੈਣੀ, ਉਹਨਾਂ ਆਪਣੇ ਆਪ ਹੀ ਮਰ ਜਾਣਾ ਜੀ।
ਫੇਰ ਦੁਬਾਰਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਕੋਈ ਬਾਹਰੋਂ ਵੇਚਣ ਆਉਂਦਾ, ਉਹਦੇ ਬਾਰੇ ਜੋ ਤੁਹਾਨੂੰ ਤਰੀਕਾ ਸਹੀ ਲੱਗਦਾ ਹੈ, ਜੋ ਤੁਹਾਨੂੰ ਤਰੀਕਾ ਸਹੀ ਲੱਗਦਾ, ਜਿਹੜੇ ਤਰੀਕੇ ਨਾਲ ਤੁਸੀਂ ਦੱਸਣਾ ਚਾਹੁੰਦੇ ਜੇ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਜੇ ਕਿਸੇ ਦਾ ਪੁੱਤ ਕਿਸੇ ਗਲਤ ਅਨਸਰ ਕਰਕੇ ਨਸ਼ੇ ਤੇ ਲੱਗਾ ਹੈ, ਉਹਦੇ ਬਾਰੇ ਵੀ ਸਾਨੂੰ ਦੱਸੋ। ਉਸ ਬੱਚੇ ਨੂੰ ਅਸੀਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਈਏ, ਉਸ ਬੱਚੇ ਦਾ ਇਲਾਜ ਕਰਵਾਈਏ, ਉਸ ਬੱਚੇ ਨੂੰ ਸਹੀ ਇਨਸਾਨ ਬਣਵਾ ਕੇ ਉਹਦੇ ਪਰਿਵਾਰ ਨੂੰ ਸੌਂਪੀਏ। ਇਹ ਮੇਰੀ ਸਾਰੇ ਪਿੰਡ ਬੱਦੋਵਾਲ ਵਾਸੀਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ। ਕੁਝ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਬੜਾ ਵੱਡਾ ਇੱਕ ਫੈਸਲਾ ਲਿਆ ਤੁਹਾਡੀ ਸਿਹਤ ਨੂੰ ਮੁੱਖ ਰੱਖਦੇ ਹੋਏ। ਇੱਕ 10 ਲੱਖ ਦਾ ਕਾਰਡ ਥੋੜ੍ਹੇ ਦਿਨਾਂ ਤੱਕ ਇੱਕ 10 ਲੱਖ ਦਾ ਕਾਰਡ ਤੁਹਾਡਾ ਬਣੇਗਾ। ਤਕਰੀਬਨ ਜਿਹੜੇ ਪੰਜਾਬ ਦੇ ਪ੍ਰਾਈਵੇਟ ਚੰਗੇ ਹਸਪੀਟਲ ਨੇ, ਉਹਨਾਂ ਦੇ ਨਾਲ ਸਰਕਾਰ ਦਾ ਲਿੰਕ ਹੋ ਚੁੱਕਿਆ। ਕੁਝ ਹਸਪੀਟਲ ਇੱਦਾਂ ਦੇ ਨੇ ਜਿਨ੍ਹਾਂ ਦੇ ਨਾਲ ਲਿੰਕ ਹੋਣਾ ਔਰ ਥੋੜ੍ਹੇ ਦਿਨਾਂ ਤੱਕ ਤੁਹਾਡੇ ਮੈਡੀਕਲ ਕਾਰਡ ਬਣਾਏ ਜਾਣਗੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ, ਪ੍ਰਮਾਤਮਾ ਨਾ ਕਰੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਵੇ, ਕੋਈ ਵੀ ਤੁਹਾਡੇ ਸਰੀਰ ਨੂੰ ਮੁਸ਼ਕਲ ਆਉਂਦੀ ਹੈ, ਜਿਹੜੇ ਪ੍ਰਾਈਵੇਟ ਹਸਪੀਟਲ ਜਾਂ ਸਰਕਾਰੀ ਹਸਪੀਟਲ, ਜਿੱਥੋਂ ਵੀ ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਹੋਵੋਗੇ, ਕਿਸੇ ਵੀ ਹਸਪੀਟਲ ਦੇ ਵਿੱਚੋਂ ਕਰਾ ਪਾਓਗੇ। ਇੱਕ ਹੋਰ ਜਿਹੜੀ ਕਣਕ ਦੇ ਕਾਰਡਾਂ ਦੀ ਬੜੀ ਵੱਡੀ ਮੁਸ਼ਕਲ ਸੀ, ਉਹ ਕਣਕ ਦੇ ਕਾਰਡ ਤਕਰੀਬਨ 36 ਲੱਖ ਕਾਰਡ, 36 ਲੱਖ ਤੋਂ ਪਲੱਸ ਕਾਰਡ ਜਿਹੜੇ ਨਜਾਇਜ਼ ਕਾਰਡ ਸੀ, ਜਿਹੜੇ ਕਈ ਪਰਿਵਾਰਾਂ ਦੇ ਜੀ ਕਿਸੇ ਕਾਰਨ ਕਰਕੇ ਇਸ ਦੁਨੀਆ ਤੋਂ ਚਲੇ ਗਏ ਜਾਂ ਕਈ ਪਰਿਵਾਰਾਂ ਦੇ ਜੀ ਬਾਹਰ ਚਲੇ ਗਏ ਜਾਂ ਕਈਆਂ ਨੇ ਨਜਾਇਜ਼ ਕਾਰਡ ਬਣਾਏ ਹੋਏ ਸੀ, 36 ਲੱਖ ਤੋਂ ਪਲੱਸ ਕਾਰਡ ਕੱਟੇ ਗਏ ਨੇ। ਔਰ 2.5 ਕਿੱਲੇ ਜ਼ਿਮੀਂਦਾਰ ਜਿਹੜੇ ਦੀ ਜ਼ਮੀਨ ਉਹਦਾ, ਔਰ ਹਰ ਇੱਕ ਐਸਸੀ ਔਰ ਬੀਸੀ ਭਰਾ ਦਾ ਕਾਰਡ ਛੇਤੀ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਬੜੀ ਵਧੀਆ ਜਿਹੜੀ ਇੱਕ ਲਹਿਰ ਚੱਲ ਰਹੀ ਹੈ, ਅੱਜ ਅਸੀਂ ਉਸੇ ਲੜੀ ਦੇ ਤਹਿਤ ਤਿੰਨਾਂ ਪਿੰਡਾਂ ਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ ਔਰ ਮੀਟਿੰਗਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਵੀ ਮਿਲ ਰਿਹਾ ਤੇ ਕਾਫੀ ਕੁਝ ਦੇਖਣ ਨੂੰ ਵੀ ਮਿਲ ਰਿਹਾ। ਪਿੰਡਾਂ ਦੇ ਵਿੱਚ ਜਾ ਕੇ, ਪਿੰਡ ਦੀ ਸੰਗਤ ਤੋਂ ਜਾ ਕੇ ਜੋ ਪੁੱਛੀਦਾ ਹੈ ਕਿ ਪਿੰਡਾਂ ਦੇ ਵਿੱਚ ਨਸ਼ੇ ਤੇ ਕੰਟਰੋਲ ਕਿੰਨਾ ਕੁ ਹੋਇਆ, ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਕਾਫੀ ਪਿੰਡ, ਅੱਜ ਮੈਂ ਪਿੰਡ ਨਾਨਕ ਚੱਕ ਦੇ ਵਿੱਚ ਗਿਆ, ਪਿੰਡ ਸੈਦਪੁਰ, ਪਿੰਡ ਬੱਦੋਵਾਲ ਖੁਰਦ, ਕਈ ਪਿੰਡ ਇਦਾਂ ਦੇ ਵੇਖਣ ਨੂੰ ਆ ਰਹੇ ਨੇ ਵੀ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਬੱਚੇ ਬਿਲਕੁਲ ਨਸ਼ਾ ਛੱਡ ਚੁੱਕੇ ਨੇ ਔਰ ਪਿੰਡ ਨਸ਼ਾ ਮੁਕਤ ਹੋ ਚੁੱਕੇ ਨੇ। ਔਰ ਕਈ ਪਿੰਡ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਤਕਰੀਬਨ ਕੋਈ 70 ਤੋਂ ਪਲੱਸ, 70-75% ਨਸ਼ਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ ਹੈ। ਪੰਜਾਬ ਪੁਲਿਸ ਦਾ ਬੜਾ ਵੱਡਾ ਰੋਲ ਹੈ। ਤਕਰੀਬਨ ਫਤਿਹਗੜ੍ਹ ਚੂੜੀਆਂ ਦੇ ਵਿੱਚ 4 ਥਾਣੇ ਆਉਂਦੇ ਨੇ। 4 ਥਾਣਿਆਂ ਦੇ ਵਿੱਚੋਂ ਤਕਰੀਬਨ 10 ਤੋਂ 15 ਦੀ ਐਵਰੇਜ ਸਾਡੇ ਐਸਐਚਓ ਸਾਹਿਬਾਨ ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਰਹੇ ਨੇ। ਔਰ ਉਹ ਬੱਚੇ ਮਿਲ ਕੇ ਵੀ ਜਾਂਦੇ ਨੇ। ਜਦੋਂ ਨਸ਼ਾ ਛਡਾਈ ਕੇਂਦਰ ਦੇ ਵਿੱਚੋਂ ਨਸ਼ਾ ਛੱਡ ਕੇ ਵਾਪਸ ਆਉਂਦੇ ਨੇ, ਬੜੇ ਖੁਸ਼ੀ-ਖੁਸ਼ੀ ਮਿਲ ਕੇ ਵੀ ਜਾਂਦੇ ਨੇ। ਔਰ ਉਹਨਾਂ ਦੇ ਪਰਿਵਾਰ ਮਠਿਆਈ ਤੱਕ ਦੇ ਡੱਬੇ ਦੇ ਕੇ ਜਾਂਦੇ ਨੇ ਵੀ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਆ ਗਈ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਉਹ ਪਰਿਵਾਰ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਬੱਚੇ ਨਸ਼ਾ ਮੁਕਤ ਹੋ ਗਏ, ਉਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਆ ਗਈਆਂ। ਮੇਰੀ ਸਾਰੇ ਹਲਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਮੁਹਿੰਮ ਦੇ ਵਿੱਚ ਸਾਡੇ ਸਾਥੀ ਬਣੋ, ਇਸ ਮੁਹਿੰਮ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ। ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਕਰਾਂਗੇ, ਹਰ ਇੱਕ ਗਲੀ ਦੇ ਵਿੱਚ ਪਹੁੰਚ ਕਰਾਂਗੇ, ਹਰ ਇੱਕ ਮੁਹੱਲੇ ਦੇ ਵਿੱਚ ਪਹੁੰਚ ਕਰਾਂਗੇ। ਔਰ ਮੇਰੀ ਨਾਲ ਨਾਲ ਸਾਰੇ ਪਾਰਟੀਆਂ ਦੇ ਮੋਹਤਬਰਾਂ ਨੂੰ, ਜਿਹੜੇ ਸਾਡੇ ਭਰਾ ਕਈ ਸਮਾਜ ਸੇਵਾ ਕਰਦੇ ਨੇ, ਕਈ ਭਰਾ ਜਥੇਬੰਦੀਆਂ ਦੇ ਵਿੱਚ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ, ਇੱਕ ਸੱਚਾ ਸੁੱਚਾ ਫੈਸਲਾ ਲਿਆ ਹੈ। ਇਸ ਫੈਸਲੇ ਦੇ ਅਸੀਂ ਸਾਥੀ ਬਣੀਏ, ਇਸ ਮੁਹਿੰਮ ਦੇ ਵਿੱਚ ਅਸੀਂ ਰਲ ਮਿਲ ਕੇ ਸਾਥ ਦਈਏ, ਤਾਂ ਜੋ ਅਸੀਂ ਕਿਸੇ ਦੇ ਪੋਤਰੇ ਨੂੰ, ਕਿਸੇ ਦੇ ਸੁਹਾਗ ਨੂੰ, ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਤੀਜੇ ਨੂੰ ਬਚਾਉਣ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਸਕੀਏ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ।